ਹੁਣ ਮੌਸਮ ਵਿਭਾਗ ਦੇ ਵੱਲੋਂ Punjab ਦੇ 6 ਜ਼ਿਲ੍ਹਿਆਂ ਨੂੰ ਲੈ ਕੇ Alert ਜਾਰੀ ਕੀਤਾ ਗਿਆ ਹੈ ਤੇ ਇਸੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਆਉਣ ਵਾਲੇ 3 ਦਿਨਾਂ ਤੱਕ Punjab ਦੇ ਵਿੱਚ ਜੋ ਟੈਂਪਰੇਚਰ ਹੈ ਲਗਾਤਾਰ ਉਸ ਦੇ ਵਿੱਚ ਗਿਰਾਵਟ ਦਰਜ ਕੀਤੀ ਜਾਵੇਗੀ। ਇਸੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ 29 ਤਰੀਕ ਤੋਂ ਮੌਸਮ ਜਮਾ ਹੀ ਬਦਲ ਸਕਦਾ ਹੈ। ਹਾਲਾਂਕਿ ਲਗਾਤਾਰ ਹੀ ਮੌਸਮ ਵਿਭਾਗ ਦੇ ਵੱਲੋਂ ਅੱਡ-ਅੱਡ ਭਵਿੱਖਬਾਣੀਆਂ ਕੀਤੀਆਂ ਗਈਆਂ ਸਨ 23-24 ਨੂੰ ਲੈ ਕੇ ਕਿ ਮੌਸਮ ਦੇ ਵਿੱਚ ਵੱਡੀ ਤਬਦੀਲੀ ਨਜ਼ਰ ਆਵੇਗੀ, Punjab ਦਾ ਮੌਸਮ ਹੋਰ ਵੀ ਜ਼ਿਆਦਾ ਠੰਡਾ ਹੋ ਜਾਵੇਗਾ, ਪਰ ਜਮਾ ਹੀ ਉਲਟ ਦੇਖਣ ਨੂੰ ਮਿਲਿਆ। ਅਜਿਹੇ ਦੇ ਵਿੱਚ ਲੋਕਾਂ ਨੂੰ ਹੁਣ ਇੰਤਜ਼ਾਰ ਹੈ ਕਿ ਜਨਵਰੀ ਦੇ ਵਿੱਚ ਜਿਹੋ ਜਿਹਾ ਮੌਸਮ ਹੁੰਦਾ ਉਹ ਮੌਸਮ ਕਦੋਂ ਹੋਵੇਗਾ। ਹਾਲਾਂਕਿ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਸੀ, ਤਾਂ ਹੁਣ ਜੋ ਮੌਸਮ ਬਣਿਆ ਹੋਇਆ, ਧੁੱਪ ਜਿਹੜੀ ਹੈਗੀ ਖਿੜ ਰਹੀ ਹੈਗੀ, ਮੌਸਮ ਦੇ ਵਿੱਚ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਬੱਚੇ ਸਕੂਲ ਜਾਂਦੇ ਨੇ, ਉਹਨਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। Punjab ਦੇ ਵਿੱਚ ਅੱਜ ਇੱਕ ਵਾਰ ਫੇਰ ਤੋਂ ਕੋਲਡ ਵੇਵ Alert ਜੋ ਹੈ ਜਾਰੀ ਕੀਤਾ ਗਿਆ। ਦੱਸਿਆ ਜਾ ਰਿਹਾ ਕਿ 6 ਜ਼ਿਲ੍ਹੇ ਅਜਿਹੇ ਨੇ ਜਿੱਥੇ ਕੋਲਡ ਵੇਵ ਦਾ Alert ਜਾਰੀ ਕੀਤਾ ਗਿਆ, ਕਿਉਂਕਿ ਸੀਤ ਲਹਿਰ ਦੇ ਕਾਰਨ ਠੰਡ ਵੱਧ ਸਕਦੀ ਹੈ। ਤਾਂ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 72 ਘੰਟਿਆਂ ਦੇ ਵਿੱਚ Punjab ਦੇ ਵਿੱਚ ਜੋ ਮਿਨੀਮਮ ਟੈਂਪਰੇਚਰ ਹੈ ਉਹ ਹੋਰ ਜ਼ਿਆਦਾ ਘੱਟ ਹੋ ਜਾਵੇਗਾ, ਪਰ ਉਸ ਤੋਂ ਬਾਅਦ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਅ ਨਹੀਂ ਹੋਵੇਗਾ। ਇਸ ਦੇ ਨਾਲ ਹੀ ਇਸ ਸਮੇਂ Punjab ਦੇ ਵਿੱਚ ਕੋਈ ਵੀ ਪੱਛਮੀ ਗੜਬੜੀ ਜੋ ਹੈ ਉਹ ਐਕਟਿਵ ਨਹੀਂ ਹੈ ਤੇ ਇਸੇ ਦੇ ਨਾਲ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਬੀਤੇ ਦਿਨੀ ਸ਼ਹਿਰ ਫਰੀਦਕੋਟ ਸਭ ਤੋਂ ਜ਼ਿਆਦਾ ਠੰਡਾ ਰਿਹਾ, ਜਿੱਥੇ ਜੋ ਟੈਂਪਰੇਚਰ ਹੈ 3.8 ਡਿਗਰੀ ਦਾ ਦਰਜ ਕੀਤਾ ਗਿਆ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ Punjab ਦੇ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਸ਼ੀਤ ਲਹਿਰ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ Alert ਐਤਵਾਰ ਨੂੰ ਵੀ ਜਾਰੀ ਰਹੇਗਾ, ਯਾਨੀ ਕਿ ਅੱਜ ਜੋ ਇਹ ਮੌਸਮ ਹੋਵੇਗਾ ਇਹੀ ਮੌਸਮ ਐਤਵਾਰ ਨੂੰ ਵੀ ਦੇਖਣ ਨੂੰ ਮਿਲੇਗਾ, ਪਰ ਉਸ ਤੋਂ ਬਾਅਦ ਤਾਪਮਾਨ ਦੇ ਵਿੱਚ ਬਹੁਤਾ ਬਦਲਾਅ ਨਜ਼ਰ ਨਹੀਂ ਆਵੇਗਾ। ਇਸੇ ਦੇ ਨਾਲ 29 ਜਨਵਰੀ ਤੋਂ Punjab ਦੇ ਵਿੱਚ ਇੱਕ ਨਵਾਂ ਪੱਛਮੀ ਗੜਬੜੀ ਜੋ ਹੈ ਉਹ ਐਕਟਿਵ ਹੋ ਸਕਦਾ ਹੈ। ਇਹ ਪੱਛਮੀ ਗੜਬੜ ਦਾ ਪ੍ਰਭਾਵ ਜੰਮੂ ਕਸ਼ਮੀਰ ਸਣੇ ਹਿਮਾਚਲ, ਉੱਤਰਾਖੰਡ ਦੇ ਵਿੱਚ ਦੇਖਣ ਨੂੰ ਮਿਲੇਗਾ। ਅਜਿਹੇ ਦੇ ਵਿੱਚ ਜੇਕਰ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ, ਜਦੋਂ ਕਿ ਬਰਫ਼ਬਾਰੀ ਦੀ ਸੰਭਾਵਨਾ ਜੋ ਹੈਗੀ ਉਹ ਵੀ ਜਤਾਈ ਜਾ ਰਹੀ ਹੈ। ਤਾਂ ਜੇਕਰ ਪਹਾੜਾਂ ਦੇ ਵਿੱਚ ਠੰਡ ਵੱਧਦੀ ਹੈ ਤਾਂ ਇਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਯਾਨੀ ਕਿ Punjab ਦੇ ਵਿੱਚ ਵੀ ਦੇਖਣ ਨੂੰ ਮਿਲੇਗਾ, ਜਿੱਥੇ Punjab ਦੇ ਵਿੱਚ ਠੰਡ ਜੋ ਹੈ ਜ਼ਿਆਦਾ ਥੋੜੀ ਹੋ ਸਕਦੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਹਵਾਵਾਂ ਜੋ ਹੈਗੀਆਂ ਉਹ ਆ ਰਹੀਆਂ ਨੇ, ਜਿਸ ਦੇ ਕਾਰਨ Punjab ਦਾ ਮੌਸਮ ਬਦਲ ਸਕਦਾ ਹੈ।
ਤਾਂ ਲਗਾਤਾਰ ਹੀ Punjab ਦੇ ਵਿੱਚ ਮੌਸਮ ਦਾ ਰੁਖ ਦੇਖਣ ਨੂੰ ਮਿਲ ਰਿਹਾ। ਮੌਸਮ ਦਾ ਰੁਖ ਅਜਿਹਾ ਹੈ ਕਿ ਲੋਕ ਵੀ ਪਰੇਸ਼ਾਨ ਹੋ ਰਹੇ ਨੇ ਕਿ ਆਖਰ ਇਸ ਵਾਰੀ ਅਜਿਹਾ ਕਿਉਂ ਹੋ ਰਿਹਾ ਹੈ, ਕਿਉਂਕਿ 50 ਸਾਲਾਂ ਦਾ ਇਸ ਸਾਲ ਯਾਨੀ 2025 ਦੇ ਵਿੱਚ ਰਿਕਾਰਡ ਟੁੱਟ ਚੁੱਕਿਆ ਹੈਗਾ। 1973 ਦੇ ਵਿੱਚ ਅਜਿਹਾ ਮੌਸਮ ਦੇਖਣ ਨੂੰ ਮਿਲਿਆ ਸੀ ਜਨਵਰੀ ਮਹੀਨੇ ਦੇ ਵਿੱਚ, ਜਦੋਂ ਕਿ ਜਨਵਰੀ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਖਿੜੀ ਹੋਈ ਸੀ। ਉਹੀ ਮੌਸਮ ਹੁਣ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ Punjab ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਧੁੱਪ ਹੀ ਦੇਖਣ ਨੂੰ ਮਿਲ ਰਹੀ ਹੈ। ਅਜਿਹਾ ਲੱਗ ਰਿਹਾ ਕਿ ਇਹ ਤਾਂ ਮਾਰਚ ਦਾ ਮਹੀਨਾ ਚੱਲ ਰਿਹਾ। ਤਾਂ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਡੇ ਨਾਲ ਸਾਂਝੀ ਕਰਨ ਦੇ ਲਈ ਸਾਡੇ ਸਹਿਯੋਗੀ ਰਾਜੂ ਗੁਪਤਾ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਰਾਜੂ ਗੁਪਤਾ, ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ ਮੌਸਮ ਨੂੰ ਲੈ ਕੇ?
ਬਿਲਕੁਲ, ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈਗਾ ਏ ਉਹ ਜਲੰਧਰ ਦੇ ਵਿੱਚ ਜਿਹੜਾ ਹੈਗਾ ਉਹ ਧੁੱਪ ਨਿਕਲ ਰਹੀ ਹੈ, ਪਰ ਉਸ ਤੋਂ ਪਹਿਲਾਂ ਦੀ ਜੇਕਰ ਮੈਂ ਗੱਲ ਕਰਾਂ ਤੇ ਤਕਰੀਬਨ 3 ਤੋਂ 4 ਦਿਨ ਜਿਹੜਾ ਹੈਗਾ ਏ ਉਹ ਪਿਛਲੇ ਧੁੱਪ ਜਿਹੜੀ ਹੈ ਉਹ ਨਹੀਂ ਨਿਕਲੀ, ਧੁੰਦ ਵਾਲੇ ਦਿਨ ਸੀਗੇ, ਜਿਸ ਦੇ ਨਾਲ ਜਲੰਧਰ ਦੇ ਲੋਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਸੀਗੇ।
ਜੀ।
ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਧੁੱਪ ਬਹੁਤ ਨਿਕਲਦੀ ਹੈ, ਪਰ ਪਿਛਲੇ 4 ਦਿਨ ਪਹਿਲਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਧੁੰਦ ਕਾਫੀ ਸੀ, ਠੰਡ ਕਾਫੀ ਸੀ, ਲੋਕ ਘਰ ਤੋਂ ਬਾਹਰ ਨਿਕਲਣਾ ਵੀ ਨਹੀਂ ਪਸੰਦ ਕਰਦੇ ਸੀ। ਪਰ ਜਦੋਂ ਤੋਂ ਹੁਣ ਧੁੱਪ ਦੇ ਦਿਨ ਨਿਕਲਣੇ ਸ਼ੁਰੂ ਹੋਏ 2-3 ਦਿਨ ਤੋਂ, ਉਦੋਂ ਤੋਂ ਜਲੰਧਰ ਦੇ ਲੋਕ ਜਿਹੜੇ ਨੇ ਉਹ ਬੜਾ ਹੀ ਸੁੱਖ ਦਾ ਸਾਹ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਹੂੰ ਹੂੰ
ਹਾਲਾਂਕਿ ਕੱਲ੍ਹ ਦਾ ਦਿਨ ਕਾਫੀ ਪੂਰੇ ਭਾਰਤ ਵਾਸੀਆਂ ਲਈ ਬੜਾ ਇੰਪੋਰਟੈਂਟ ਹੈ, ਪਰ ਮੌਸਮ ਵਿਭਾਗ ਵੱਲੋਂ ਜੋ Alert ਜਾਰੀ ਕੀਤਾ ਗਿਆ ਹੈ ਕਿ ਕੱਲ੍ਹ ਸ਼ਾਇਦ ਮੌਸਮ ਦੇ ਵਿੱਚ ਜਿਹੜੀ ਹੈ ਉਹ ਤਬਦੀਲੀ ਦੇਖੀ ਜਾ ਸਕਦੀ ਹੈ, ਸ਼ਾਇਦ ਬਰਸਾਤ ਵੀ ਜਿਹੜੀ ਹੈ ਉਹ ਹੋ ਸਕਦੀ ਹੈ।
ਹੂੰ
ਤਾਂ ਇਸ ਚੀਜ਼ ਨੂੰ ਲੈ ਕੇ ਜਿਹੜੇ ਨੇ ਉਹ ਜਲੰਧਰ ਦੇ ਲੋਕ ਕਾਫੀ ਘਬਰਾਏ ਹੋਏ ਨੇ। ਕੱਲ੍ਹ ਸੈਲੀਬ੍ਰੇਸ਼ਨ ਕਾਫੀ ਵੱਡਾ ਹੈ, ਪਰ ਜੇਕਰ ਮੌਸਮ ਖਰਾਬ ਹੁੰਦਾ ਹੈ ਤਾਂ ਸਾਰਾ ਸੈਲੀਬ੍ਰੇਸ਼ਨ ਜਿਹੜਾ ਹੈ ਉਹ ਖਰਾਬ ਹੋ ਜਾਵੇਗਾ, ਕਿਉਂਕਿ ਪਿਛਲੀ ਵਾਰੀ ਜਿਹੜਾ 15 ਅਗਸਤ ਨੂੰ ਵੀ ਬਹੁਤ ਤਿਆਰੀਆਂ ਕੀਤੀਆਂ ਗਈਆਂ ਸੀ, ਕੋਈ ਆਸਾਰ ਨਹੀਂ ਸੀ ਕਿ ਵੀ ਬਾਰਿਸ਼ ਜਿਹੜੀ ਉਹ ਹੋਵੇਗੀ।
ਹੂੰ ਜੀ
ਮੌਸਮ ਜਿਹੜਾ ਹੈਗਾ ਗਰਮ ਮੌਸਮ ਸੀਗਾ, ਪਰ ਅਚਾਨਕ ਹੀ ਜਿਹੜੀ ਹੈ ਉਹ ਬਾਰਿਸ਼ ਹੁੰਦੀ ਹੈ ਤੇ ਜਿਸ ਤੋਂ ਬਾਅਦ ਸਾਰਾ ਪ੍ਰੋਗਰਾਮ ਜਿਹੜਾ ਹੈ ਉਹ ਖਰਾਬ ਹੋ ਜਾਂਦਾ ਹੈ। ਹਾਲਾਂਕਿ ਕੱਲ੍ਹ ਦੇ ਦਿਨ ਤਿਆਰੀਆਂ ਬਹੁਤ ਨੇ, ਪਰ ਜੇਕਰ ਮੌਸਮ ਖਰਾਬ ਹੁੰਦਾ ਹੈ ਤੇ ਜਲੰਧਰ ਵਾਸੀਆਂ ਨੂੰ ਇੱਕ ਵੱਡਾ ਵੀ ਝਟਕਾ ਜਿਹੜਾ ਹੈ ਉਹ ਲੱਗ ਸਕਦਾ ਹੈ। ਹਾਲਾਂਕਿ ਜੇਕਰ ਜਲੰਧਰ ਦੇ ਮੌਸਮ ਦੀ ਗੱਲ ਮੈਂ ਕਰਾਂ ਤਾਂ ਜਲੰਧਰ ਦੇ ਵਿੱਚ ਹਜੇ ਤੱਕ ਜਿਹੜਾ ਹੈਗਾ ਹੈ ਉਹ ਧੁੱਪ ਨਿਕਲ ਰਹੀ ਹੈ।
ਜੀ
ਜੇਕਰ ਤੁਸੀਂ ਵੈਦਰ ਰਿਪੋਰਟ ਦੇਖਦੇ ਹੋ ਤਾਂ ਉਸਦੇ ਵਿੱਚ ਵੀ ਕੱਲ੍ਹ ਦੇ ਦਿਨ ਧੁੱਪ ਜਿਹੜੀ ਹੈ ਉਹ ਨਿਕਲਦੀ ਹੋਈ ਨਜ਼ਰ ਆਵੇਗੀ, ਪਰ ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ ਕੱਲ੍ਹ ਸ਼ਾਇਦ ਬਾਰਿਸ਼ ਦੇ ਜਿਹੜੇ ਨੇ ਉਹ ਆਸਾਰ ਵੀ ਨਜ਼ਰ ਆ ਰਹੇ ਨੇ।
ਜੀ।
ਜੀ।
ਤਾਂ ਬਿਲਕੁਲ ਜਲੰਧਰ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਨਜ਼ਰ ਆ ਸਕਦਾ ਹੈ, ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈਗੀ ਕਿ 26 ਜਨਵਰੀ ਨੂੰ ਮੌਸਮ ਦੇ ਵਿੱਚ ਤਬਦੀਲੀ ਜਲੰਧਰ ਦੇ ਵਿੱਚ ਨਜ਼ਰ ਆ ਸਕਦਾ ਹੈ। ਇਸ ਦੇ ਨਾਲ ਹੀ ਜਿਸ ਤਰੀਕੇ ਦੇ ਨਾਲ ਲਗਾਤਾਰ ਮੌਸਮ ਸਾਫ਼ ਹੈ, ਧੁੱਪ ਖਿੜੀ ਹੋਈ ਹੈ, ਲੋਕ ਜਿਹੜੇ ਨੇ ਉਹ ਧੁੱਪੇ ਬੈਠਦੇ ਨੇ, ਲੇਕਿਨ ਥੋੜੀ ਦੇਰ ਤੱਕ ਹੀ ਬੈਠ ਸਕਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਗਰਮੀ ਲੱਗਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਫੇਰ ਤੋਂ ਛਾਂ ਦੇ ਵਿੱਚ ਜਾਂ ਘਰ ਦੇ ਅੰਦਰ ਜਾਣਾ ਪੈਂਦਾ ਹੈ। ਅਜਿਹੇ ਦੇ ਵਿੱਚ ਐਂ ਲੱਗ ਰਿਹਾ ਜਿਵੇਂ ਮਾਰਚ ਦਾ ਮਹੀਨਾ ਹੈ ਤੇ ਜੇਕਰ ਬਾਹਰ ਨਿਕਲਦੇ ਹੈਗੇ ਤਾਂ ਦੁਪਹਿਰ ਦੇ ਸਮੇਂ ਤੁਸੀਂ ਲੋਕਾਂ ਨੂੰ ਦੇਖਿਆ ਹੋਵੇਗਾ, ਉਹ ਤਾਂ ਜਾਂ ਤਾਂ ਬਿਨਾਂ ਜੈਕਟ ਤੋਂ, ਬਿਨਾਂ ਸਵੈਟਰ ਤੋਂ ਤੁਹਾਨੂੰ ਨਜ਼ਰ ਆ ਜਾਣਗੇ, ਕਿਉਂਕਿ ਬਾਹਰ ਗਰਮੀ ਜ਼ਿਆਦਾ ਹੋ ਰਹੀ ਹੈ। ਅਜਿਹੇ ਦੇ ਵਿੱਚ ਵੱਡੀ ਤਬਦੀਲੀ ਦੇ ਕਾਰਨ ਮੌਸਮ ਵਿਭਾਗ ਦੇ ਵੱਲੋਂ ਜੋ ਲਗਾਤਾਰ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਅਜਿਹੇ ਇਲਾਕੇ ਨੇ ਜਿਸ ਦੇ ਵਿੱਚ ਕੁਝ ਵੀ ਅਪਡੇਟ ਸਾਹਮਣੇ ਆ ਸਕਦੀ ਹੈਗੀ, ਜੋ ਕਿ ਅਸੀਂ ਤੁਹਾਨੂੰ ਜਾਣਕਾਰੀ ਵੀ ਸਕਰੀਨ ਤੇ ਦਿਖਾ ਰਹੇ ਹਾਂ, ਜੋ ਮੈਪ ਦੇ ਜ਼ਰੀਏ ਜਾਣਕਾਰੀ ਦਿੱਤੀ ਗਈ ਹੈਗੀ। ਤਾਂ ਅੰਮ੍ਰਿਤਸਰ ਦੇ ਵਿੱਚ ਮੌਸਮ ਨੂੰ ਲੈ ਕੇ ਕਿਹੋ ਜਿਹੇ ਹਾਲੋ ਹਾਲਾਤ ਬਣੇ ਹੋਏ ਨੇ, ਇਸ ਮੁਤਲਕ ਜਾਣਕਾਰੀ ਦੇਣਗੇ ਸਾਡੇ ਨਾਲ ਸਾਡੇ ਸਹਿਯੋਗੀ ਲਲਿਤ ਸ਼ਰਮਾ ਜੁੜ ਗਏ ਨੇ। ਜੀ ਲਲਿਤ, ਕੀ ਕੁਝ ਜਾਣਕਾਰੀ ਹੈ?
ਜੀ ਮੈਮ।
ਮੌਸਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ?
ਜੀ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਿਲਾਂ ਸੰਘਣੀ ਧੁੰਦ ਤੋਂ ਬਾਅਦ ਜਿਹੜਾ ਹੁਣ ਥੋੜਾ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਕਾਫੀ ਜਿਹੜੇ ਆ ਸੰਘਣੀ ਧੁੰਦ ਪੈ ਰਹੀ ਸੀ, ਉਸ ਨੂੰ ਲੈ ਕੇ ਹੁਣ ਥੋੜੀ ਜਿਹੀ ਲੋਕਾਂ ਨੂੰ ਰਾਹਤ ਮਿਲੀ ਆ ਤੇ ਜਿਹੜੀ ਹੁਣ ਧੁੱਪ ਦੇ ਜਿਹੜੇ ਆ ਨਾ ਸੂਰਜ ਦੇਵਤਾ ਦੇ ਦਰਸ਼ਨ ਹੋ ਰਹੇ ਨੇ, ਜਿਹੜਾ ਧੁੱਪ ਦਾ ਲੋਕ ਆਨੰਦ ਮਾਣਦੇ ਹੋਏ ਦੇਖੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਸੀ ਕਿ 2 ਦਿਨ ਮੀਂਹ ਪਏਗਾ ਤੇ ਗੜੇਮਾਰੀ ਵੀ ਹੋਏਗੀ, ਪਰ ਅਜਿਹਾ ਕੁਝ ਵੀ ਸਾਹਮਣੇ ਨਹੀਂ ਆਇਆ, ਨਾ ਹੀ ਕੋਈ ਮੀਂਹ ਪਿਆ ਤੇ ਨਾ ਹੀ ਕੋਈ ਗੜੇਮਾਰੀ ਹੋਈ ਆ। ਤੇ ਹੁਣ ਜਿਹੜਾ ਮੌਸਮ ਵੀ ਬਿਲਕੁਲ ਸਾਫ਼ ਨਜ਼ਰ ਆ ਰਿਹਾ, ਕਿਉਂਕਿ ਤੁਸੀਂ ਵੇਖਿਆ ਕਿ ਪਿਛਲੇ ਦਿਨੀ ਕਾਫੀ ਜਿਹੜੀ ਧੁੰਦ ਪੈਂਦੀ ਰਹੀ, ਸਵੇਰੇ ਸਵੇਰੇ ਤੜਕਸਾਰ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਸੀ, ਬਿਲਕੁਲ ਜ਼ੀਰੋ ਵਿਜ਼ੀਬਿਲਟੀ ਤੇ ਪਹੁੰਚ ਗਏ ਸੀ ਲੋਕੀ, ਗੱਡੀਆਂ ਬੜੀਆਂ ਹੈਡਲਾਈਟਾਂ ਦੇ ਨਾਲ ਸਹਾਰੇ ਗੱਡੀਆਂ ਚਲਾ ਰਹੇ ਸੀ। ਪਰ ਉੱਥੇ ਹੁਣ ਵੇਖਿਆ ਗਿਆ ਕਿ ਲੋਕ ਹੁਣ ਜਿਹੜੇ ਠੰਡ ਤੋਂ ਜਿਹੜੀ ਨਿਜਾਤ ਮਿਲ ਰਹੀ ਲੋਕਾਂ ਨੂੰ, ਉਸ ਨੂੰ ਲੈ ਕੇ ਜਿਹੜੀ ਹੁਣ ਜਿਹੜੇ ਧੁੱਪ ਦਾ ਆਨੰਦ ਮਾਣ ਰਹੇ ਨੇ।
ਜੀ ਬਿਲਕੁਲ, ਤਾਂ ਮੌਸਮ ਅਜਿਹਾ ਹੋ ਚੁੱਕਿਆ ਜਦੋਂ ਅਸੀਂ ਦੁਪਹਿਰੇ ਬਾਹਰ ਨਿਕਲਦੇ ਹਾਂ ਤਾਂ ਸਵੈਟਰ ਪਾਣਾ ਵੀ ਔਖਾ ਹੋ ਜਾਂਦਾ ਹੈ, ਲੋਕੀ ਬਿਨਾਂ ਜੈਕਟ ਤੋਂ ਨਜ਼ਰ ਆ ਜਾਂਦੇ ਨੇ। ਤਾਂ ਮਾਰਚ ਵਾਲਾ ਮੌਸਮ ਹੁਣ ਜਨਵਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਲੋਕ ਜਿਹੜੇ ਹੈਗੇ ਆ ਉਹ ਵੀ ਪਰੇਸ਼ਾਨ ਨੇ। ਹਾਲਾਂਕਿ ਉਹ ਲੋਕ ਜਿਹੜੇ ਆਫਿਸ ਜਾਂਦੇ ਨੇ, ਸਕੂਲ ਜਾਂਦੇ ਨੇ ਬੱਚੇ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਲੋਕਾਂ ਦੇ ਨਾਲ ਇਸ ਮੁਤਲਕ ਕੋਈ ਗੱਲਬਾਤ ਹੋਈ ਹੈ ਕਿ ਉਹ ਇਸ ਮੌਸਮ ਦੇ ਨਾਲ ਖੁਸ਼ ਨੇ ਜਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਜਨਵਰੀ ਦੇ ਵਿੱਚ ਜਿਸ ਤਰੀਕੇ ਨਾਲ ਸੰਘਣੀ ਧੁੰਦ ਹੁੰਦੀ ਹੈ, ਮੌਸਮ ਠੰਡਾ ਹੁੰਦਾ, ਉਹੀ ਮੌਸਮ ਹੋਣਾ ਚਾਹੀਦਾ ਸੀ ਇਸ ਟਾਈਮ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਸਭ ਤੋਂ ਜ਼ਿਆਦਾ ਜਿਹੜਾ ਫਰਕ ਹੈ ਦੁਕਾਨਦਾਰਾਂ ਤੇ ਵਪਾਰੀਆਂ ਨੂੰ ਪਿਆ, ਜਿਨ੍ਹਾਂ ਨੇ ਜਿਹੜਾ ਸਰਦੀ ਦੇ ਸੀਜ਼ਨ ਤੇ ਜਿਹੜੇ ਜਿਹੜੇ ਕੱਪੜੇ ਸੀ ਉਹਨਾਂ ਦਾ ਜਿਹੜਾ ਸਟਾਕ ਸੀ ਸੰਭਾਲ ਕੇ ਰੱਖਿਆ ਸੀ ਕਿ ਜਿਹੜਾ ਸਰਦੀਆਂ ਦੇ ਵਿੱਚ ਵੇਚਿਆ ਜਾਏਗਾ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਠੰਡ ਹੈ ਕੁਝ ਦਿਨ ਹੀ ਪਈ ਹੈ, ਜਿਸ ਦੇ ਚੱਲਦੇ ਆ ਉਹਨਾਂ ਦੇ ਚਿਹਰਿਆਂ ਤੇ ਕਾਫੀ ਨਿਰਾਸ਼ਾ ਪਾਈ ਗਈ ਹੈ। ਹੁਣ ਜਿਹੜੇ ਆ ਉਹਨਾਂ ਦਾ ਜਿਹੜਾ ਸਟਾਕ, ਜਿਹੜਾ ਸਮਾਨ ਹੈ ਸਾਰਾ ਉਹਨਾਂ ਦਾ ਅੰਦਰ ਹੀ ਟੱਕ ਕੇ ਰਹਿ ਗਿਆ, ਕਿਉਂਕਿ ਉਹ ਸਮਾਨ ਵੇਖ ਹੀ ਨਹੀਂ ਸਕਿਆ, ਕਿਉਂਕਿ ਮੌਸਮ ਦੇ ਕਾਰਨ ਜਿਹੜਾ ਇਹ ਧੁੰਦ ਦੇ ਜਿਹੜਾ ਠੰਡ ਦੇ ਕਰਕੇ ਜਿਹੜਾ ਲੋਕ ਸਮਾਨ ਇਕੱਠਾ ਕੀਤਾ ਸੀ ਵਪਾਰੀਆਂ ਨੇ, ਪਰ ਉਹ ਉਹਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਜ਼ਰੂਰ ਪਾਈ ਜਾ ਰਹੀ ਹੈ।
ਜੀ ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ। ਹਾਲਾਂਕਿ ਇਸ ਸਾਲ ਦੀ ਜੇਕਰ ਗੱਲ ਕਰੀਏ ਤਾਂ ਠੰਡ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਲੋਕ ਕਹਿੰਦੇ ਨੇ ਕਿ ਇਸ ਵਾਰੀ ਪਤਾ ਨਹੀਂ ਹੋ ਕੀ ਗਿਆ, ਠੰਡ ਨਹੀਂ ਆ ਰਹੀ, ਤੇ ਜਦੋਂ ਠੰਡ ਆਉਂਦੀ ਹੈ ਤਾਂ ਬਹੁਤ ਜ਼ਿਆਦਾ ਠੰਡ ਆ ਜਾਂਦੀ ਹੈ, ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋਣਾ ਵੀ ਸ਼ੁਰੂ ਹੋ ਜਾਂਦੇ ਨੇ। ਮੌਸਮ ਵਿਭਾਗ ਦੇ ਵੱਲੋਂ, ਸਿਹਤ ਵਿਭਾਗ ਦੇ ਵੱਲੋਂ ਲਗਾਤਾਰ ਹੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੀ ਸਿਹਤ ਦਾ ਧਿਆਨ ਰੱਖਣ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਵਿਜ਼ਿਬਿਲਟੀ ਵੀ ਕਈ ਇਲਾਕਿਆਂ ਦੇ ਵਿੱਚ, Punjab ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਜ਼ੀਰੋ ਹੋ ਜਾਂਦੀ ਹੈ। ਭਾਵੇਂ ਸਵੇਰੇ 10 ਵਜੇ ਬਾਹਰ ਨਿਕਲੀਏ, ਭਾਵੇਂ ਸ਼ਾਮ ਨੂੰ 5-6 ਵਜੇ ਬਾਹਰ ਨਿਕਲੀਏ, ਤਾਂ ਵਿਜ਼ਿਬਿਲਟੀ ਘੱਟ ਜੋ ਹੈ ਉਹ ਹੋਣੀ ਸ਼ੁਰੂ ਹੋ ਜਾਂਦੀ ਸੀ। ਅਜਿਹੇ ਦੇ ਵਿੱਚ ਹੁਣ ਠੰਡ ਜੋ ਹੈ ਸਮੇਂ ਤੋਂ ਪਹਿਲਾਂ ਹੀ ਜਾ ਚੁੱਕੀ ਹੈ, ਇੰਜ ਲੱਗ ਰਿਹਾ। ਮੌਸਮ ਵਿਭਾਗ ਦੇ ਵੱਲੋਂ ਵੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨ ਵੀ ਜਿਹੜੇ ਹੈਗੇ ਡਰਾਈ ਰਹਿਣਗੇ। ਤਾਂ ਲੁਧਿਆਣਾ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਕੁਝ ਹਾਲਾਤ ਨੇ, ਜਾਣਦੇ ਹਾਂ ਜੀ। ਪਵਨ ਸਿੱਧੂ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਜੇਕਰ ਗੱਲ ਕਰੀਏ ਲੁਧਿਆਣੇ ਦੀ ਤਾਂ ਲੁਧਿਆਣੇ ਦੇ ਵਿੱਚ ਮੌਸਮ ਦੇ ਜੋ ਹਾਲਾਤ ਨੇ, ਕਿਉਂਕਿ ਤਾਪਮਾਨ ਦੇ ਵਿੱਚ ਵਾਧਾ ਹੋਇਆ, ਧੁੱਪ ਲਗਾਤਾਰ ਨਿਕਲ ਰਹੀ ਹੈ, ਕਿਉਂਕਿ ਜਿਹੜੀ ਸਰਦੀ ਆ ਉਹ ਸਮੇਂ ਤੋਂ ਪਹਿਲਾਂ ਹੀ ਜਾ ਰਹੀ ਹੈ।
ਜੀ।
ਕਿਉਂਕਿ ਜੇਕਰ ਗੱਲ ਕਰੀਏ ਮੌਸਮ ਵਿਭਾਗ ਨੇ ਵੀ ਜਦੋਂ ਗੱਲ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ 21 ਤੋਂ ਲੈ ਕੇ 30 ਤਰੀਕ ਤੱਕ ਬਾਰਿਸ਼ ਹੋਵੇਗੀ ਔਰ ਆਉਣ ਦੇ ਵਿੱਚ ਜਿਹੜੀ ਠੰਡ ਦੇ ਵਿੱਚ ਵਾਧਾ ਹੋਇਆ, ਜਿਹੜੀ ਹੋਵੇਗੀ, ਕੁਛ ਨਹੀਂ ਹੋਇਆ।
ਜੀ
ਔਰ
ਜੀ, ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਰਹੀ ਹੈ ਸਰ। ਤਾਂ ਬਿਲਕੁਲ ਅਸੀਂ ਦੁਬਾਰਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤਾਂ ਜੋ ਗਰਾਊਂਡ ਜ਼ੀਰੋ ਤੇ ਮੌਸਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ, ਕੀ ਕੁਝ ਅਪਡੇਟ ਹੈ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਹੈਗੇ ਮੌਸਮ ਜੋ ਹੈ ਉਸ ਨੂੰ ਦੇਖਦੇ ਨੇ, ਇਸ ਬਾਬਤ ਵੀ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਹਾਲਾਂਕਿ 6 ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਨੂੰ ਲੈ ਕੇ ਜੋ Alert ਹੈ ਜਾਰੀ ਕੀਤਾ ਗਿਆ ਹੈ ਕਿ 6 ਜ਼ਿਲ੍ਹੇ ਅਜਿਹੇ ਨੇ ਜਿੱਥੇ ਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਨਜ਼ਰ ਆਵੇਗਾ। ਜੇਕਰ ਸੀਤ ਲਹਿਰ ਦਾ ਆਗਮਨ ਹੁੰਦਾ ਹੈ ਤਾਂ ਅਜਿਹੇ ਦੇ ਵਿੱਚ ਠੰਡ ਵੀ ਵੱਧ ਸਕਦੀ ਹੈ। ਜੀ ਪਵਨ, ਕੀ ਕੁਝ ਜਾਣਕਾਰੀ ਹੈ? ਜੀ ਪਵਨ, ਆਵਾਜ਼ ਆ ਰਹੀ ਹੈ?
ਹਾਂਜੀ ਜੀ।
ਜੀ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਜੇਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਮੌਸਮ ਜਿਹੜਾ ਇਸ ਟਾਈਮ ਧੁੱਪ ਜਿਹੜੀ ਨਿਕਲ ਰਹੀ ਹੈ, ਤਾਪਮਾਨ ਦੇ ਵਿੱਚ ਵਾਧਾ ਹੋਇਆ ਹੈ।
ਹੂੰ
ਔਰ ਜੇਕਰ ਮੈਂ ਗੱਲ ਕਰਾਂ ਮੌਸਮ ਵਿਭਾਗ ਦੀ ਤਾਂ ਮੌਸਮ ਵਿਭਾਗ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ 21 ਤੋਂ ਲੈ ਕੇ 23 ਤਰੀਕ ਤੱਕ ਜਿਹੜੀ ਬਾਰਿਸ਼ ਪਵੇਗੀ, ਮੌਸਮ ਦੇ ਵਿੱਚ ਤਬਦੀਲੀ ਆਏਗੀ, ਜਿਹੜੀ ਠੰਡ ਆ ਹੋਰ ਵੱਧ ਸਕੇਗੀ।
ਜੀ। ਹੂੰ
ਤਾਂ ਅਜਿਹਾ ਕੁਝ ਨਹੀਂ ਹੋਇਆ, ਨਾ ਤਾਂ ਬਾਰਿਸ਼ ਹੋਈ ਨਾ ਤਾਂ ਫੋਗ ਪਈ ਔਰ ਤਾਪਮਾਨ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਧੁੱਪ ਜਿਹੜੀ ਲਗਾਤਾਰ ਪੈ ਰਹੀ ਹੈ।
ਹੂੰ
ਕਿਉਂਕਿ ਇਸ ਵਾਰ ਜੇਕਰ ਆਪਾਂ ਸਰਦੀ ਦੀ ਗੱਲ ਕਰੀਏ ਤਾਂ ਸਮੇਂ ਤੋਂ ਪਹਿਲਾਂ ਜਿਹੜੀ ਸਰਦੀ ਹੈ ਉਹ ਜਾ ਰਹੀ ਹੈ, ਕਿਉਂਕਿ ਜਿਹੜੀ ਗਰਮੀ ਆ ਉਹ ਆਉਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ।
ਹੂੰ
ਔਰ ਜੇਕਰ ਗੱਲ ਕਰੀਏ ਤਾਂ ਤਾਪਮਾਨ ਦੀ, ਜੇਕਰ ਗੱਲ ਕਰੀਏ ਵਾਧੇ ਨੂੰ ਲੈ ਕੇ ਗੱਲ ਕਰੀਏ ਤਾਂ 11% ਜਿਹੜੀ ਤਾਪਮਾਨ ਦੇਖਿਆ ਜਾ ਰਿਹਾ ਸੀ, ਜੋ ਕਿ 50 ਸਾਲ ਰਿਕਾਰਡ ਟੁੱਟਿਆ, ਕਿਉਂਕਿ ਅਜਿਹਾ ਤਾਪਮਾਨ 50 ਸਾਲ ਬਾਅਦ ਜਿਹੜਾ ਰਿਕਾਰਡ ਟੁੱਟਿਆ, ਜਨਵਰੀ ਦੇ ਮਹੀਨੇ ਦੇ ਵਿੱਚ ਅਜਿਹਾ ਹੋਇਆ ਹੈ।
ਹੂੰ ਜੀ।
ਔਰ ਜੇਕਰ ਕਹੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਹੁਣ ਗੱਲ ਆਖੀ ਜਾ ਰਹੀ ਹੈ ਕਿ ਸ਼ੀਤ ਲਹਿਰ ਜਿਹੜੀ ਹੈ ਉਹ ਚੱਲ ਸਕਦੀ ਹੈ, ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਤੇ ਜਿਸ ਦੇ ਕਰਕੇ ਗਰਮੀ ਜਿਹੜੀ ਹੈ ਉਹ ਸਮੇਂ ਤੋਂ ਪਹਿਲਾਂ ਜਿਹੜੀ ਹੈ ਪੈ ਰਹੀ।
ਜੀ ਬਿਲਕੁਲ। ਤਾਂ ਪਵਨ ਸਿੱਧੂ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਸੀ। ਤਾਂ ਤੁਹਾਨੂੰ ਦੱਸ ਦਈਏ ਕਿ Punjab ਦੇ 6 ਜ਼ਿਲ੍ਹਿਆਂ ਨੂੰ ਲੈ ਕੇ Alert ਜਾਰੀ ਕੀਤਾ ਗਿਆ। 50 ਸਾਲਾਂ ਦਾ ਰਿਕਾਰਡ 2025 ਦੇ ਵਿੱਚ ਟੁੱਟ ਚੁੱਕਿਆ ਹੈ, ਕਿਉਂਕਿ ਅਜਿਹਾ ਮੌਸਮ ਜਨਵਰੀ ਦੇ ਵਿੱਚ 1973 ਤੋਂ 86 ਤੱਕ ਦੇਖਣ ਨੂੰ ਮਿਲਿਆ ਸੀ, ਜਿਸ ਤੋਂ ਬਾਅਦ ਹੁਣ ਇਹ ਰਿਕਾਰਡ ਟੁੱਟ ਚੁੱਕਿਆ ਹੈਗਾ। ਅਜਿਹੇ ਦੇ ਵਿੱਚ ਜਨਵਰੀ ਦੇ ਮੌਸਮ ਦੇ ਵਿੱਚ ਹੀ ਮਾਰਚ ਵਾਲਾ ਫੀਲ ਹੁੰਦਾ ਹੈ। ਜੇਕਰ ਤੁਸੀਂ ਧੁੱਪੇ ਜ਼ਿਆਦਾ ਟਾਈਮ ਬਹਿ ਵੀ ਜਾਂਦੇ ਹੋ ਤਾਂ ਐਂ ਲੱਗਦਾ ਹੈ ਜਿਵੇਂ ਕਿ ਅਪ੍ਰੈਲ ਦਾ ਮਹੀਨਾ ਆ ਚੁੱਕਿਆ ਹੈ। ਲੇਕਿਨ Punjab ਦੇ ਵਿੱਚ ਮੌਸਮ ਦੇ ਵਿੱਚ ਵੱਡੀ ਤਬਦੀਲੀ ਆ ਸਕਦੀ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਂਦਾ ਹੈਗਾ ਤਾਂ ਠੰਡ ਵੱਧ ਸਕਦੀ ਹੈ। ਪਰ ਫਿਲਹਾਲ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ 6 ਜ਼ਿਲ੍ਹਿਆਂ ਨੂੰ ਲੈ ਕੇ Alert ਜਾਰੀ ਕੀਤਾ ਗਿਆ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦਾ ਆਗਮਨ ਹੋ ਸਕਦਾ ਹੈ। ਤਾਂ ਜੇਕਰ ਸੀਤ ਲਹਿਰ ਦਾ ਆਗਮਨ ਹੁੰਦਾ ਹੈ ਤਾਂ ਅਜਿਹੇ ਦੇ ਵਿੱਚ ਠੰਡ ਵੀ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਧ ਜਾਵੇਗੀ। ਹੁਣ ਮੌਸਮ ਵਿਭਾਗ ਦੇ ਵੱਲੋਂ Punjab ਦੇ 6 ਜ਼ਿਲ੍ਹਿਆਂ ਨੂੰ ਲੈ ਕੇ Alert ਜਾਰੀ ਕੀਤਾ ਗਿਆ ਹੈ ਤੇ ਇਸੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ